ਸਾਰੀ ਜ਼ਿੰਦਗੀ ਕੋਈ ਘਰ ਦੇਚ ਪਤੀ ਪਤਨੀ ਰਹਨੇ ਵਿਚਾਰ ਇਕ ਨਹੀਂ ਨੇ ਭਾਵੇਂ ਬੱਚੇ ਵੀ ਹੋਏ ਪਾਲਣਾ ਵੀ ਕੀਤੀ ਪਰ ਗੁਰੂ ਅਮਰਦਾਸ ਜੀ ਕਹਿੰਦੇ ਨੇ ਅਸੀਂ ਨਹੀਂ ਕਹਿੰਦੇ ਪਤੀ ਪਤਨੀ ਨੇ ਨਹੀਂ ਕਹਿੰਦੇ ਤਾਂ ਨਿਰ ਇਹ ਨਾ ਕਿੰਨ ਕਹਿਣ ਦੀ ਲੋੜ ਹੀ ਨਹੀਂ ਇਹਨਾਂ ਨੂੰ ਕਿਉਂ ਬੱਚੇ ਵੀ ਹੋਏ ਨੇ ਪਾਲਣਾ ਵੀ ਕੀਤੀ ਇਕੱਠੇ ਰਹਿ ਰਹੇ ਨੇ 10 20 ਸਾਲ ਤੱਕ ਜ਼ਿੰਦਗੀ ਲੰਗਾ ਦਿੱਤੀ ਏ ਫਿਰ ਇਹ ਪਤੀ ਪਤਨੀ ਕਿਉਂ ਨਹੀਂ ਨੇ ਮਹਾਰਾਜ ਕਹਿੰਦੇ ਧਾਨ ਪਰੇ ਨਾ ਆਖਿਨ ਬੈਣ ਇਕੱਠੇ ਬਾਵੇਂ ਇਕੱਠੇ ਰਹਿੰਦੇ ਪੈਣਾ ਇਕੱਠੇ ਰਹਿਣ ਨਾਲ ਕੋਈ ਪਤੀ ਪਤਨੀ ਥੋੜੀ ਹੋ ਗਏ ਇੱਕ ਜੋਤ ਦੋਏ ਮੂਰਤੀ ਧਾਨ ਪਰ ਕਹੀਏ ਸੋ ਜੋਤ ਇੱਕ ਹੋ ਗਈ ਹੈ ਵਿਚਾਰਾਂ ਦੀ ਸਾਝ ਹੈ ਇੱਕ ਦੂਜੇ ਦੇ ਵਿਚਾਰਾਂ ਨਾਲ ਸਹਿਮਤ ਆਉਂਦੇ ਨੇ ਇੱਕ ਦੂਜੇ ਦੀ ਸੋਚਣੀ ਨਾਲ ਸਹਿਮਤ ਆਉਂਦੇ ਨੇ ਇੱਕ ਦੂਜੇ ਦੇ ਦਿਲ ਵਿੱਚ ਯਾਦ ਹੈ ਸੰਬੰਧ ਜੁੜੇ ਰਹੇ ਨੇ ਇਸ ਤਰ੍ਹਾਂ ਦੇ ਆੰਤ੍ਰਿਕ ਸੰਬੰਧ ਧਾਰਮਿਕ ਜਗ जग...